ਤੂੰ ਮੇਰੇ ਮਗਰ ਕੀ ਕਰਨਾ ਆ?
ਸਾਲਾ ਬੜਾ ਕੋਲਾ ਦਾ ਹੀ। ਚੱਲ ਮੈਂ ਹੁਣ ਦੇ ਦੂੰ ਕੋਲਾ।
ਹਾਂ, ਕੋਈ ਨਹੀਂ, ਪਰਸੋਂ ਦੀ
ਕੋਈ ਨਾ ਬਾਈ,
ਚੱਲ
ਆਈ ਆ।
ਕੌਲੀ ਲੈਣ ਆਈ ਹੈਗੀ।
ਖੜੀ ਹੋ, ਮੈਂ ਤੈਨੂੰ ਕਹਾਂ ਖੜੀ ਹੋ ਜਾ।
ਕੋਈ ਨਹੀਂ, ਮੈਂ ਜਾਨੀ ਆ।
ਹਾਂ ਚੱਲ
ਮੈਂ ਆਉਣੀ ਆ, ਤੂੰ ਚੱਲ, ਮੈਂ ਆ ਗਈ।
ਚੱਲ, ਮੈਂ ਤੈਨੂੰ ਕਿਹੜਾ ਕਹਦਾ ਵੀ ਜਦੋਂ
ਲੈ ਭੈਣੇ ਕੌਲੀ ਦੇ।
ਚੱਲ ਲਿਆਉਣੀ ਆ ਕਿਰਨਾਂ ਮੈਂ।
ਤੇਰੀ ਸਰਵਿਸ।
ਫੋਟ ਲੈ, ਪਤਾ ਨੀ ਕੀ ਜੂਆਂ ਹੀ ਮਾਰੀ ਜਾਂਦਾਗਾ, ਕੋਈ ਦਾਲ ਪਾਣੀ ਲਿਆ ਦੇ। ਇੱਥੇ ਕੀ ਹੁੰਦਾ ਹੁੰਦਾ ਨੀ ਕਰਦਾ ਨੀ, ਮੈਂ ਸਾਰਾ ਕਸੀਆ ਲੈ ਕੇ ਪੱਟ ਦੂੰਗੀ। ਆ ਇੱਕ ਵਿਹਲਾ ਆ ਕੇ ਖੜ ਜਾਂਦਾਗਾ।
ਆ ਹੁਣ ਅੱਗ ਵਾਲਾ ਲੱਗੀ ਵਾਲਾ ਤੂੰ ਐ।
ਅੱਗ ਲੱਗੀ ਵਾਲਾ ਕਿ ਯਾਰ ਕੋਈ ਮੈਂ ਤਾਂ ਗੱਲ ਕਰਦਾ ਯਾਰ ਭਾਈ।
ਲੈ ਝੁਲਸ ਲੋ।
ਲੈ ਕਿਉਂ ਮੰਨ ਗਿਆ?
ਮੈਂ ਤਾਂ ਕੀ ਲਿਆ ਦਰਮਾਨੀ ਬੜਾ ਉਹ ਤੇਰਾ ਤਾਂ ਓਏ।
ਤੂੰ ਲੜਾਉਣਾ ਆ ਬਾਈ?
ਆਦਰ ਮਾਨ ਤਾਂ ਫਿਰ
ਨਾ ਲੜਾਉਣ ਨਹੀਂ ਭਾਈ, ਮੈਂ ਤਾਂ ਵੈਸੇ ਗੱਲ ਕਰਦਾ ਸਰ। ਉਹ ਭਾਬੀ ਵਿੱਚ ਲੌਂਗ ਇਲਾਇਚੀਆਂ ਵੀ ਪਾ ਲਿਓ। ਕਿਉਂ?
ਤੈਨੂੰ ਸਰਦਾ ਨਹੀਂ ਬੋਲੇ ਬਿਨਾ।
ਭਾਂਡੇ ਆ ਤਾਂ ਕਰਤੇ ਆਪਾਂ, ਭਾਂਡੇ ਤਾਂ ਨਿਬੇੜ ਤੇ। ਕੋਈ ਦਾਲ ਪਾਣੀ ਦਾ ਦੇਖਾਂ, ਐ ਨੀ ਪਤਾ ਕਿੱਧਰ ਗਿਆਗਾ। ਚੱਲ ਦੇਖਦੀ ਆ, ਉਹਨੂੰ ਵੀ ਦੇਖਾਂ। ਚੱਲ ਆ ਤਾਂ ਨਿਬੜ ਗਿਆ। ਦੇਖਾਂ ਕੋਈ ਆਖੇ ਪਾਣੀ ਪੂਣੀ। ਪਤਾ ਨੀ ਕਿੱਧਰ ਨੂੰ ਗਿਆ।
ਭੈਣ ਦੇ ਯਾਰ ਦਾ ਗੋਂਗਲੂਆਂ ਚੋਂ ਕਿਹੜਾ ਸੌਖੀ ਹੈਗੀ ਕੱਖ ਪੱਠਾ ਕੱਟਣਾ। ਤੜਕੇ ਦੇ ਲੱਗੇ ਆਂਗੇ, ਪੱਟ ਕੇ ਅੰਦਰ ਲੈ ਜਾਂਦੀ ਹੈਗੀ, ਦੋ ਮਟੁੱਕ ਕੇ ਫੇਰ ਖਾ ਜਾਂਦੀ ਹੈ ਲਾ ਕੇ ਨੂਣ। ਅੱਧੇ ਤਾਂ ਮਾਂ ਦੀ ਧੀ ਨੇ ਇਹ ਕੱਚੀ ਬਲੂੰਦਰ ਤੇ ਹੈਂ, ਇੱਕ ਮਾਲ ਨਹੀਂ ਮਿਲਿਆ, ਊਂ ਮੌਕ ਲੱਗੀ ਹੋਈ ਐ। ਸਿਆਪੇ ਹੋ ਰਹੇ ਨੇ ਜਾਣ ਨੂੰ। ਕਰੇ ਤਾਂ ਬੰਦਾ ਕੀ ਕਰੇ ਹੈਂ? ਸਰਕਾਰਾਂ ਮਾੜੀਆਂ ਨੇ, ਭੈਣ ਦੇ ਯਾਰ ਦੀਆਂ, ਖੋਲ ਦੇਣ ਖਾਤੇ, ਕੁੰਡੀਆਂ ਨਾਲ ਹੀ ਪੱਟ ਦਿਆ ਕਰੀਏ ਇਹ ਜਿਹਾ ਕੱਖ ਕੁੱਖ ਜਾ ਹੈਂ। ਆ ਬੂਟੀ ਹੋ ਰਹੀ ਹੈ ਕੰਜਰਖਾਨਾ, ਦੇਖ ਮੋਥਰਾ ਹੋ ਰਿਹਾ, ਵਿੱਚ ਹੀ ਘਾਹ ਫੂਸ ਹੋ ਰਿਹਾ। ਐ ਨੀ ਵੀ ਘਰੇ ਮੈਂ ਫਿਰਦੀ ਆ, ਨਾਲੇ ਕੱਖ ਤਾਂ ਕੱਢ ਲਾਂ ਬਾੜੀ ਚੋਂ। ਉਹਨੂੰ ਫੋਨ ਲਾ ਲਿਆ, ਉਹਨੂੰ ਲਾ ਲਿਆ, ਸਾਰਾ ਦਿਨ ਇਹਦਾ ਇਹੀ ਨੀ ਕੰਜਰਖਾਨਾ ਲੋਟ ਆਉਂਦਾ ਹੈ।
ਆਹਾ ਹਾ ਹਾ, ਮਾਰੋ ਕਰ ਬੱਲਿਆ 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 ਵੇਲਾ ਕੀ ਕਰੀਆ ਨਾ ਓਏ।
ਮੈਂ ਵਿਆਹ 'ਚ ਫਿਰਦਾ, ਤੈਨੂੰ ਦੀਂਦਾ ਨਹੀਂ ਫਿਰ ਅੰਨਾ ਹੈਗਾ, ਮੋਤੀਆ ਉਤਰਿਆ ਤੇਰੇ
ਹਾਂ, ਓਏ ਕਦੋਂ ਬੋਲਦਾ ਹੁਣਾ ਯਾਰ। ਉਹ ਮੈਂ ਊਂ ਪੁੱਛ ਲਿਆ, ਮੈਂ ਕੁੱਤੇ ਚੜਾ ਦੂੰ, ਮੈਂ ਤੈਨੂੰ ਦੱਸਾਂ ਗੱਲ।
ਉੱਤੇ ਨਾ ਚੜਾ ਦੇਗਾ, ਕਸ ਗਿਆ ਮੇਰੇ ਕੋਲ ਤਿੰਨ ਵੀ ਮਾਰੂ ਮੋੜਾਂ 'ਚ।
ਬੋਲੀ ਜਾਂਦਾ ਬੜਾ ਐਵੇਂ ਭਗਾਈ ਮਰੀ ਨਾ ਕੁੱਤਿਆ ਮਰੇਗਾ ਟਿਕ ਜਾ। ਚਾਹ ਤੈਨੂੰ ਘਰੋਂ ਨਹੀਂ ਪਿਆਉਂਦੇ, ਲੜਦਾ ਮੇਰੇ ਨਾਲ ਯਾਰ।
ਤੇ ਤੈਨੂੰ ਕੀ ਪਤਾ ਚਾਹ ਪਿਆਉਂਦੀ ਆ ਕਿ ਨਾ ਵਾ?
ਪਤੀ ਹੁਣ ਮੈਨੂੰ ਅੱਕਿਆ ਬੈਠਾਂਗਾ।
ਉਹ ਬਣਾਈ ਜਾਂਦੀ ਆ ਤੇਰੀ ਭਣੋ ਕੰਡੇ ਵਾਲੀ।
ਆਹ ਬਣਾਈ ਜਾਂਦੀ ਐ, ਚੱਲ ਫਿਰ ਮੈਂ ਵੀ ਪੀ ਲੂੰਗਾ।
ਆ ਤੂੰ ਪੀ ਲੇਗਾ ਇੰਨਾ ਸਾਡਾ, ਤੂੰ ਬੂਰੀ ਬੰਨ ਕੇ ਗਿਆ ਸੀ ਤੂੰ।
ਊਂ ਤਾਂ ਮੈਂ ਅੱਜ ਗਿਆ ਸੀ ਬਰਾਤ, ਕੋਟ ਕੱਢ ਨਹੀਂ ਤੈਨੂੰ ਮੈਂ ਕੋਟ ਦਿਖਾ।
ਪਾਡਾ ਕੱਪੜੇ ਦਿਖਾਉਣ ਆਇਆ,
ਓਏ ਨਹੀਂ ਯਾਰ, ਊਂ ਆ ਗਿਆ ਮੈਂ ਤਾਂ ਤੇਰੇ ਕੋਲੇ ਯਾਰ।
ਕੱਪੜੇ ਦਿਖਾਉਣ ਆਇਆ, ਸੈਂਟ ਦੀ ਮੁਸ਼ਕ ਵੀ ਮਾਰੀ ਜਾਂਦੀ ਐ।
ਕਿਉਂ ਕੋਬਰਾ ਲਾਇਆ, ਮੰਨ ਗਿਆ ਮਾਰ ਕੇ ਕੀ ਤੂੰ ਬੜੀ ਭੈੜੀ ਸਮਝ ਹੈ।
ਕੋਬਰਾ ਮਾਰ ਕੇ ਲਾਇਆ, ਆਪ ਹੀ ਕੋਬਰਾ ਹੈ।
ਉਹ ਤਿੰਨ ਕਿਲੋਮੀਟਰ ਤੱਕ ਜਾਂਦੀ ਆ, ਮੈਂ ਤੈਨੂੰ ਦੱਸਾਂਗਾ ਸੁਗੰਧ ਭੌਂਕੀ ਜਾਂਦਾ ਕੁੱਤਿਆਂ ਵਾਂਗੂ।
ਉਹ ਮੈਨੂੰ ਪਤਾ ਆਪ ਹੀ ਕੋਬਰਾ ਹੈ।
ਮੈਂ ਤਾਂ ਹੈਗਾ ਯਾਰ, ਤੂੰ ਮੈਂ ਤੇਰੇ ਕੋਲੇ ਕੰਮ ਆਇਆ।
ਬੱਕਰੇ ਵਰਗਾ ਰੰਗ ਹੈ, ਉਹ ਮਰੀ ਜਾਂਦਾ।
ਉਹ ਗੱਲ ਤਾਂ ਸੁਣ ਲਾ, ਮੈਂ ਤੇਰੇ ਕੋਲੇ ਕੰਮ ਆਇਆਗਾ ਵੀ ਤੂੰ ਮੈਨੂੰ ਬੇਗ ਪੂਗ ਦਾ ਜੁਗਾੜ ਕਰਕੇ ਦੇ।
ਉਹ ਪੇਗ ਤਾਂ ਤੂੰ ਕਾਹਨੂੰ ਨਾ ਲੈਣਾ, ਲੜਦੀ ਆ ਉਹ।
ਡਰਦਾ ਓਏ ਤੂੰ, ਮੇਰੇ ਵਾਂਗੂ ਰੱਖਿਆ ਕਰ ਹੌਸਲਾ।
ਡਰਨਾ ਦਾ ਪੈਂਦਾ ਹੈਗਾ, ਤੇ ਮੈਂ ਉਸੇ ਨਹੀਂ ਤੋੜੀਆਂ ਨੇ, ਹੌਸਲਾ ਰੱਖਦਾ ਸੀ।
ਉਹ ਉਹ ਨਾ ਨਾ, ਉਹ ਇਹ ਤਾਂ ਇਹ ਤਾਂ ਉਹੀ ਕਿਤੇ ਹੋ ਗਈ ਬਾਤ ਘਾਟ ਮੰਨ ਕੇ।
ਹੈਂ, ਐ ਹੁਣ ਆਪਦੇ ਜਵਾਕ ਤੇਰੇ ਪਿੱਛੇ ਲੱਗ ਕੇ ਕੁੱਟਣੇ ਤਾਂ ਨਹੀਂ।
ਉਹ ਮੈਂ ਤੈਨੂੰ ਐ ਤਾਂ ਨਹੀਂ ਕਹਿੰਦਾ ਵੀ ਤੂੰ ਕਲੇਸ਼ ਕਰ ਲੈ, ਭੌਂਕੀ ਨਾ ਕੁੱਤੇ ਵਾਂਗੂ।
ਤੂੰ ਭੌਂਕਦਾ ਯਾਰ।
ਮੇਰੀ ਗੱਲ ਸੁਣ ਯਾਰ, ਤੂੰ ਹੈਗਾ ਤਾਂ ਭੋਲਾ ਲਵਾਰੀ।
ਆ ਲਿਆ ਨੀ ਚਾਹ ਘੈਂਟ ਜੀ ਬਣਾ ਕੇ, ਘੰਟਾ ਹੋ ਗਿਆ ਹਾਲੇ ਅੰਦਰ ਬੜੀ ਨੂੰ।
ਆਹਾ, ਉਹ ਨਾਲ ਭਰਜਾਈ ਦੋ ਬਿਸਕੁਟ ਵੀ ਲਿਆਈ, ਲੌਂਗ ਲੈਚੀਆਂ ਵਾਲੀ ਬਣਾ ਦੀ। ਊ
ਕਿਉਂ ਭੈਣ ਦੀ ਨੀਟੂ ਤੋਂ ਲੈ ਕੇ ਧਰ ਕੇ ਗਿਆ ਸੀ?
ਉਹ ਗੱਲ ਕਰਦਾ ਵੈਸੇ ਇੱਕ ਮਰੀ ਜਾਂਦੀ।
ਉਹੀ ਆ ਜਾਣਾ ਇੱਥੇ ਬੁੜੀਆਂ ਦੇਖਣ ਦਾ ਮਾਰਾ।
ਉਹ ਯਾਰ ਐ ਇੱਜ਼ਤ ਹੀ ਨਹੀਂ ਸਾਡੀ ਕੋਈ, ਵਗ ਜਾਂਦਾ ਯਾਰ ਫਿਰ ਜੇ ਏਡੀ ਗੱਲ ਲੈ। ਓਏ ਅੱਜ ਤੋਂ ਬਾਅਦ ਕਹਿੰਦੇ ਆਪਣੀ ਖਤਮ।
ਉਹ ਕੋਈ ਉਹ ਉਹ ਕੋਈ ਨਾ ਕੋਈ ਨਾ, ਮੈਂ ਤਾਂ ਮਜ਼ਾ- ਉਹ ਮਜ਼ਾਕ ਕਰਦਾ ਸੀ ਮੈਂ ਤਾਂ।
ਨਾ ਨਾ ਖਤਮ। ਮਜ਼ਾਕ ਕਰਦਾ ਸੀ।
ਉਹ ਕੋਈ ਨਾ, ਫਿਰ ਚੱਲ ਵੀ ਲਿਆ ਕਰਾ।
ਆਹ ਗੱਲ ਨਾ ਕਹੀ ਤੂੰ ਬਾਅਦ ਮੈਂ ਤੈਨੂੰ ਗੱਲ ਤੇ ਪੂਰਾ ਦਾ ਪਤਾ ਘੱਟ ਚੱਲ ਚੱਲ ਜਾਂਦਾ ਯਾਰ ਉਧਰ ਉਧਰ ਹੀ।
ਫਿਰ ਪੇਗ ਤਾਂ ਲਾ ਲਾਂਗੇ, ਉਹ ਮੱਛਰੀ ਆ ਨਾ ਜਾਵੇ ਅੰਦਰ, ਉੱਤੇ ਨਾ ਆ ਜੇ ਕਿਤੇ।
ਚਾਹ ਚੂ ਮੰਗਾ ਲਿਆ ਫਿਰ ਕਿ ਕਿਹੜੇ ਤੇਰੂ ਬਿਸਕੁਟ ਲੱਗ ਗਿਆ ਨਾ ਪਤਾ ਗੱਲ ਚ ਕਿੰਨੀ ਚਾ ਮੈਨੂੰ ਪਤਾ ਸੀ, ਮੈਨੂੰ ਪਹਿਲਾਂ ਪਤਾ ਸੀ ਕਰਤੂਤ ਦਾ।
ਓਏ ਦੇਖਣਾ ਪਊਗਾ, ਉਹ ਥੋੜੀ ਤੱਤੇ ਸੁਭਾਅ ਦੀ ਐ।
ਕਾਨੂੰ
ਫੋਟ ਲੈ, ਪਤਾ ਨੀ ਕੀ ਜੂਆਂ ਹੀ ਮਾਰੀ ਜਾਂਦਾਗਾ, ਕੋਈ ਦਾਲ ਪਾਣੀ ਲਿਆ ਦੇ। ਇੱਥੇ ਕੀ ਹੁੰਦਾ ਹੁੰਦਾ ਨਹੀਂ ਕਰਦਾ ਨਹੀਂ, ਮੈਂ ਸਾਰਾ ਕਸੀਆ ਲੈ ਕੇ ਪੱਟ ਦੂੰਗੀ। ਆ ਇੱਕ ਵਿਹਲਾ ਆ ਕੇ ਖੜ ਜਾਂਦਾਗਾ ਲੰਬਰਦਾਰਾਂ ਦਾ।
ਕਿਉਂ ਲੈ ਮੰਨ ਗਿਆ ਨਾ, ਪੀ ਲੈ ਕੌਫੀ ਆਪਦੀ ਭਣੋ ਸਿਰ ਚੜਾ ਛੱਡੀ ਆ ਤੂੰ। ਐ ਤਾਂ ਫਿਰ ਮੇਰੇ ਵਾਲੀ ਆ, ਤੂੰ ਬੁਲਾ ਕੇ ਦਿਖਾ ਦੀ।
ਉਹ ਮੈਂ ਜਾਣਦਾ, ਉਹ ਘਰੋਂ ਚਾਹ ਮਿਲੀ ਨਹੀਂ ਤੇ ਸਾਨੂੰ ਢਹਾਉਣ ਆ ਗਿਆ ਤੂੰ ਯਾਰ।
ਹਾਂ ਜਹਾਨ ਆ ਗਿਆ ਊਂ ਤਾਂ ਕਾਹਨੂੰ ਲੜਨ ਲੜਨ ਵਾਲੀ ਗੱਲ ਨਹੀਂ।
ਤੈਨੂੰ ਤਾਂ ਐ ਲੜ ਪੈਣ ਇਹ।
ਮੈਂ ਲਿਆ, ਮੈਂ ਤਾਂ ਦੋਸਤੀ ਦਾ ਕਰਕੇ ਆ ਗਿਆ ਤੇਰੇ ਕੋਲੇ। ਮੈਂ ਤੈਨੂੰ ਦੱਸਾਂ ਗੱਲ, ਮੈਂ ਧਾਰ ਨਹੀਂ ਮਾਰਦਾ ਤੇਰੀ ਕੌਫੀ ਤੇ।
ਉਹ ਮੱਚੀ ਫਿਰਦੀ ਐ, ਰਾਤ ਮੈਥੋਂ ਵੱਜ ਗਈਆਂ ਕਦੋਂ ਖਾਧੀ ਪੀਤੀ ਜੀ ਯਾਰ।
ਅੱਛਾ ਫਿਰ ਭੈਣ ਕਿਹੜਾ ਵੇ ਪੰਗੇ ਦਾ ਤੂੰ ਆਪ ਖੜੇ ਕਰਦਾ, ਤੈਨੂੰ ਉਖੜੀ ਕਾੜੀ ਵਾਂਗੂ ਫਿਰਦੀ ਆ ਹਨਾ ਓਏ।
ਹੋਰ ਹੋਰ ਹੁਣ ਤੈਨੂੰ ਤਾਂ ਉਹਨੂੰ ਐ ਵੀ ਹੁਣ ਇਹਦੀ ਬੇਇੱਜ਼ਤੀ ਕਰਾਉਣ ਪਈ, ਮੈਨੂੰ ਤਾਂ ਲੱਗਦਾ ਕਿਹੜੀ ਪਿਓ ਟੰਡਿਆਈ ਕੇ ਪਿਆ ਦੂ।
ਹਾਂ ਦੇਖ ਲੈ ਹੁਣ ਮੈਨੂੰ ਕੀ ਪਤਾ ਹੈ। ਨਾ ਭਰਾਵਾ ਹੈ ਨਹੀਂ ਓਏ।
ਨਹੀਂ ਤੂੰ ਬਾਲਾ ਨਾ ਬੋਲ, ਦੋ ਕੱਪ ਚਾਹ ਦੇ ਲਿਆ, ਡੰਡੀ ਰਗੜ ਇੱਥੋਂ। ਨਾ ਐ ਵੀ ਬੰਦਾ ਬਾਹਰੋਂ ਆਇਆ ਨਾ ਹੋਰ ਜੇ ਗੋਂਗਲੂ।
ਹੋਰ ਨਾ ਯਾਰ ਬਿਨਾ ਮਤਲਬ ਤੋਂ
ਓਏ ਮੰਗਾ ਦੇਣਾ ਤੇਰਾ, ਵੜ ਦੇਣਾ ਜੂੜ ਯਾਰ। ਆ ਲੈ ਉਹ ਚਾਹ ਇੱਥੋਂ ਕੰਡੇ ਜਿਹੀ ਵਾਲੀ ਮਾੜੀ ਜੀ।
ਮਗਾ। ਉਹ ਭਾਬੀ ਵਿੱਚ ਲੌਂਗ ਇਲਾਇਚੀਆਂ ਵੀ ਪਾ ਲਿਓ। ਕਿਉਂ
ਤੈਨੂੰ ਸਰਦਾ ਨਹੀਂ ਬੋਲੇ ਬਿਨਾ?
ਹਾਂ ਤਾਂ ਚਾਹ ਪੀਤੀ ਆ ਗਈ, ਵੀਹ ਤਾਂ ਮਿੰਟ ਹੋਏ ਆ ਗਏ ਹਜੇ।
ਨਹੀਂ ਤੂੰ ਲਿਆ ਦੇ, ਤੈਨੂੰ ਕੋਈ ਫਾਹਾ ਪੈਂਦਾ? ਮੈਂ ਨਹੀਂ ਦੇਖਦੀ ਵੀ ਰਿਸ਼ਤੇਦਾਰ ਆ ਰਹੇ, ਮੈਂ ਤਿੰਨ ਮਾਰੂੰ ਕਸ ਗਏ।
ਆ ਮੈਂ ਲੰਬਰਦਾਰਾਂ ਦੇ ਤੁਹਾਡੇ ਰਿਸ਼ਤੇਦਾਰਾਂ ਨੇ, ਲੰਬਰਦਾਰਾਂ ਦਾ ਕਾਕੀ ਚੁੱਪ ਕਰੀ ਬੈਠੀ ਆਂਗੀ ਮੈਂ।
ਚੁੱਪ ਕਰੀ ਬੈਠੀ ਆ ਤੂੰ ਨਾਲੇ ਹੋਰ। ਜਾ ਲਿਆ ਦੇ ਘੁੱਟ।
ਲਿਆ ਦਨੀ ਆ,
ਆ ਹੁਣ ਅੱਗ ਲੱਗੀ ਵਾਲਾ ਤੂੰ ਐ।
ਅੱਗ ਲੱਗੀ ਵਾਲਾ ਕਿ ਯਾਰ ਕੋਈ ਮੈਂ ਤਾਂ ਗੱਲ ਕਰਦਾ ਯਾਰ ਭਾਈ
ਲੈ ਝੁਲਸ ਲੋ।
ਲੈ ਕਿਉਂ ਮੰਨ ਗਿਆ?
ਮੈਂ ਕੀ ਲਿਆ ਦਰਮਾਨੀ ਬੜਾ ਉਹ ਤੇਰਾ ਤਾਂ ਓਏ
ਤੂੰ ਲੜਾਉਣਾ ਆ ਬਈ,
ਆਦਰਮਾਨ ਤਾਂ ਫਿਰ
ਨਾ ਲੜਾਉਣ ਨਹੀਂ ਭਾਈ, ਮੈਂ ਤਾਂ ਵੈਸੇ ਗੱਲ ਕਰਦਾ ਸਰ।
ਹੋਰ ਤਾਂ ਕੋਈ ਕੰਮ ਹੀ ਨਹੀਂ।
ਤੱਤੀ ਵਾਲੀ ਆ ਓਏ ਹੈ।
ਸਿੱਧੂਆਂ ਦੀ ਐ।
ਅੱਛਾ ਤਾਈਓ ਮੈਂ ਗੋਤਣਾ ਮੇਰੀ ਫਿਰ।
ਹਾਂ, ਗੋਤਣਾ ਹੈ ਤੇਰੀ, ਆਈਲੈਟਸ ਵਾਲੀ ਹੈ ਨਾ, ਤੈਨੂੰ ਪਤਾ ਹੈ।
ਹਾਂ ਗੱਲ ਤਾਂ
ਹੈਂ, ਪਿੰਡਾਂ ਵਾਲੇ ਫਿਰ ਐਂ ਹੁੰਦੇ ਨੇ, ਐਂ ਐਂ ਮਾਰਦੇ ਨੇ ਫੰਨੇ ਤੇ, ਤੇਰੀਆਂ ਵੀ ਐਂ ਕੁੱਟੀਆਂ ਨੇ ਲੱਤਾਂ ਉਹਨੇ।
ਮੈਂ ਮੰਨ ਗਿਆ ਮੈਂ ਤੇਰੀ ਗੱਲ। ਉਹ ਚੁੱਪ ਕਰ ਜਾ ਕਰ ਯਾਰ, ਪੀ ਲੈਣ ਦੇ ਕੁੱਟ ਚਾਹ ਯਾਰ।
ਮਾਰੋ ਤੁਹਾਡੀ ਭੈਣ ਲਿਆ ਤੇਰੀ ਤੇਰੀ ਸ਼ਰਾਟੀ ਵਾਲੀ ਗਈ ਹੈ ਨਾ ਓਏ।
ਆਹ, ਚਾਹ ਦੇਖ, ਚਾਹ ਕਿੰਨੀ ਘੈਂਟ ਬਣਾ ਕੇ ਲਿਆਈ ਹੈ ਚੰਦਰੀ ਜਿਹੇ ਜੀ, ਗੁੱਸੇ ਵਾਲੀ ਹੈ ਨਾ, ਤੇ ਚਾਹ ਤਾਂ ਬਾਹਲੀ ਘੈਂਟ ਲਿਆਉਂਦੀ ਹੈ ਬਣਾ।
ਚਾਹ ਦਾ ਸਾਰਾ ਇਸੇ ਚ ਹੀ ਘੋਲਤਾ ਹਨਾ ਗੁੱਸਾ ਉਹ।
ਸਾਰੇ ਇਸੇ ਚ ਹੀ ਘੋਲਤਾ। ਉਹ ਅੜਬ ਤਾਂ ਹੈਗੀ ਐ, ਦਿਲ ਚ ਨਹੀਂ ਕੁਛ ਚੰਦਰੀ ਦੇ।
ਠੀਕ ਹਾਂ। ਅੱਛਾ, ਜਿਹੜਾ ਬੰਦਾ ਐ ਜੇ ਹੋਵੇ ਉਹ ਹੁੰਦਾ ਤਾਂ ਖਰਾ ਹੀ ਹੈ।
ਹਾਂ, ਹੁੰਦਾ ਹੀ ਐ।
ਉਹ ਵੇਲੇ ਅੱਖਾਂ ਨੂੰ ਤਾਂ ਕੀ ਆਖਣਾ, ਤੇਰੇ ਨਾਲ ਬੇਸ਼ੱਕੀ ਦਾ ਬੜੀ ਹੁੰਦੀ ਹੈ ਨਾ ਉਹ। ਗੱਲ ਕਰਦਾ ਵੈਸੇ।
ਉਹ ਚੱਲ ਘਰੇ ਦਾ ਕੀ ਹੁੰਦਾ ਐ, ਤਾਂ ਹਰੇਕ ਦੀ ਚੱਲਦਾ ਜਿਹੜਾ ਵਿਆਹ ਹੈ, ਚੱਲਦਾ ਕਿਤੇ ਨੀਗਾ, ਮਰੀ ਜਾਂਦਾ ਤੂੰ ਭਕਾਈ ਯਾਰ।
ਹਾਂ ਚੱਲ ਇਹਨੇ ਜੀ ਲੱਗਾ ਉਹ ਐਂ ਵੀ ਇੰਨੇ ਚ ਚੱਲ ਜੀ ਲੱਗਿਆ ਰਹਿੰਦਾ ਬੰਦੇ ਦਾ।
ਜੀ ਲੱਗਾ ਰਹਿਣਾ ਹੈ। ਚੱਲ ਗਏ ਫਿਰ।
ਹੁਣ ਕੰਮ ਨਿਬੜਿਆ ਗਾ ਸਾਰਾ, ਹੁਣ ਵਿਹਲੀ ਹੋਈ ਆ, ਥੱਕ ਜਾਂਦੇ ਆਂਗੇ। ਤੂੰ ਹੀ ਸਿੱਧੀ ਕਰਦੀ ਆਂ ਪਰ।
ਕਰਮਜੀਤ
ਹਾਓ ਕਿਰਨਾ,
ਕਿਵੇਂ ਆ?
ਹੋਰ ਕਿਵੇਂ? ਵਧੀਆ। ਹੋਰ ਸੁਣਾ?
ਤੇ ਪੈ ਗਈ।
ਥੱਕ ਗਈ, ਦਸ ਵਾਰੀ ਤਾਂ ਚਾਹ ਬਣਾ ਲਈ, ਸਾਰਾ ਦਿਨ ਚਾਹ ਹੀ ਨਹੀਂ ਲੋਟ ਆਉਂਦੀ।
ਨਹੀਂ ਹੋਰ ਆਈ ਆ, ਪਰ ਇੱਕ ਦਿਨ ਛੋਟੇ ਨੇ।
ਹੋਰ
ਹੋਰ ਬਾਈ ਵਰਗੇ ਨੀ ਦਿੰਦੇ।
ਹੋਰ ਉੱਥੇ ਲਸਣ ਜੀ ਗੁੱਡੀ ਜਾਂਦਾ, ਗੰਢੇ ਲਸਣ ਜੀ ਚ ਕੱਖ ਜਿਹੇ ਹੋਰੇ ਸੀਗੇ ਬਾਬਾ।
ਅੱਛਾ, ਚੱਲ ਫਿਰ ਇਹ ਵੀ ਕੰਮ ਆ।
ਹੋਰ ਨਹੀਂ, ਦਸ ਵਾਰੀ ਤਾਂ ਚਾਹ ਬਣਾਤੀ, ਇੱਕ ਉੱਥੇ ਲੰਬਰਦਾਰ ਦਾ ਵੇਲੜ ਜਾ ਜਾਂਦਾਗਾ।
ਕੋਈ ਨੀ, ਫੇਰ ਕੀ ਆ, ਬੰਦਿਆਂ ਕੋਲੇ ਬੰਦੇ ਆਉਂਦੀ ਨੇ।
ਫੇਰ ਕੀ, ਸਾਰਾ ਦਿਨ ਕੰਮ ਨਹੀਂ ਨਿਬੜਦੇ ਰਿਆ।
ਆਈ ਆ ਫਿਰ ਕੰਮ ਤਾਂ।
ਹੋਰ ਸਾਰਾ ਦਿਨ ਥੱਕ ਜਾਂਦੇ।
ਹੋਰ ਵਧੀਆ ਹੋ ਗਿਆ ਤੁਹਾਡਾ ਤਾਂ, ਸਬਜ਼ੀ ਆ ਸਾਰਾ ਸਿਆਲ ਸੁਣ ਤਾਂ ਮੌਜ ਆ, ਮੁੱਲ ਲੈਣੀ ਨੀ ਪੈਣੀ।
ਕਿਹੜੀ ਮੁੱਲ, ਸਾਰਾ ਦਿਨ ਚਾਹ ਹੀ ਪੀ ਜਾਂਦਾ।
ਹੋਰ ਇਹ ਹੁਣ ਹੁਣੀ ਆ ਬਥੇਰਾ, ਸਾਰੇ ਸਾਲ ਤਾਂ ਤੂੰ ਮੌਜ ਕਰੇਂਗੀ। ਇਹ ਕਿਹੜਾ ਘਾਟਾ, ਸੌ ਦੀ ਇਹ ਸਬਜ਼ੀ ਆਉਂਦੀ ਆ ਆਥਣ ਤੜਕੇ ਦੀ।
ਹੋਰ ਆਉਂਦੀ ਰਹੀ ਹੈ।
ਹੋਰ ਵਧੀਆ ਭੈਣੇ।
ਹੋਰ ਸਾਰੇ ਠੀਕ ਆ? ਚੱਲ ਵਧੀਆ,
ਹੋਰ ਮੈਂ ਕਿਹਾ ਚੱਲ ਜਾ ਆਵਾਂ ਕਰਮਜੀਤ ਕੋਲੇ ਦਸ ਮਿੰਟ।
ਚੱਲ ਵਧੀਆ ਆ ਗਈ।
ਹੋਰ ਹਾਂ, ਕੰਮ ਤਾਂ ਕੇਰਾ ਤਾਂ ਨਿਮੇੜਤਾ, ਹੁਣ ਆਥਣ ਦਾ ਹੋ ਗਿਆ।
ਹੋਰ ਕਰੇ ਕੰਮ? ਚੱਲ ਹੋਰ ਨਿੱਕੇ ਨਿੱਕੇ ਦੇਣਾ ਸਾਰਾ ਦਿਨ ਲੈ ਜਾਂਦਾ।
ਹਾਂ, ਬਸ ਪਸ਼ੂਆਂ ਨੂੰ ਜਾ ਕੇ ਪਾਣੀ ਪੂਣੀ ਪਿਆਉਣਾ ਹੋਊਗਾ, ਫਿਰ ਧਾਰਾਂ ਕੱਢਣੀਆਂ ਨੇ, ਫਿਰ ਅੰਦਰ ਬੰਨਣੇ ਨੇ, ਤੈਨੂੰ ਪਤਾ ਕਈ ਪਸ਼ੂ ਨੇ ਸਾਡੇ ਤਾਂ ਹੈਗੇ ਨੇ ਚਾਰ ਪੰਜ।
ਨਹੀਂ, ਉਹ ਸਾਰਿਆਂ ਦੇ ਇਹੀ ਹਾਲ ਆ ਸਾਰਾ।
ਹੋਰ ਉਹ ਤੋਂ ਬਾਅਦ ਰੋਟੀ ਦਾਲ ਰੋਟੀ ਦਾ। ਤੇ ਤੈਨੂੰ ਕਿਸੇ ਗੱਲ ਦਾ ਪਤਾ ਹੈ?
ਹਾਂ ਨਾ ਵੀ।
ਮੈਂ ਤਾਂ ਕਿਹਾ ਤੈਨੂੰ ਪਤਾ ਹੋਊਗਾ।
ਕਾਹਦਾ?
ਆ ਆਪਣੇ ਤੇ ਚੰਦ ਕੀ ਬਹੂ ਭੱਜ ਗਈ।
ਨਾ ਵੀ।
ਨਾ, ਉਹ ਤਾਂ ਪਰਸੋਂ ਦੀ ਗਈ ਆ।
ਹਾਏ ਹਾਏ, ਕਿਵੇਂ?
ਆਈ ਲੈ, ਬਾਹਰੋਂ ਸੀ ਮੁੰਡਾ। ਪਹਿਲਾਂ ਕਿੰਨਾ ਚਿਰ ਹੋ ਗਿਆ ਸੀ, ਸਾਲ ਡੂਢ ਸਾਲ ਹੋ ਗਿਆ ਸੀ ਉਹਦੇ ਨਾਲ ਗੱਲ ਕਰਦੀ ਨੂੰ।
ਆ ਨੀ ਵਾਖਰੂ। ਹਾਂ,
ਤੇ ਮੁੰਡਾ ਸੀਗਾ ਇੱਥੋਂ ਟਿੱਬੀ ਦਾ ਸੀ ਭਾਈ, ਪਤਾ ਨੀ ਦਾ ਤੇ ਪਤਾ ਨੀ ਸਰਦੂਲਗੜ੍ਹ ਦਾ ਸੀ, ਆਏ ਨੀ ਪਤਾ ਕਿੱਥੋਂ ਦਾ ਸੀ ਮੁੰਡਾ।
ਕਿਹਦੇ ਨਾਲ ਵਾਗੀ ਨੇ? ਹਾਂ, ਵਾਖਰੂ। ਤੇ ਜਵਾਕ ਸੀ ਦੋ ਹਨਾ ਤੇ?
ਹਮ, ਹਾਂ, ਕੁੜੀ ਮੁੰਡਾ ਹੈ, ਤੇ ਨਾਲ ਹੀ ਲੈ ਗਈ ਜਵਾਕ ਵੀ।
ਹਾਏ, ਉਹ ਜਿਹਦੇ ਗਈ ਆ, ਉਹ ਕੀ ਜਿਆਦੀ ਉਹਨੂੰ ਪਾਰਕ ਚ ਟਾਊਗਾ ਬੈਠੀ ਰਹੂ।
ਹੋਰ ਨਹੀਂ, ਫੇਰ ਉਹੀ ਗੱਲ ਆ, ਜਦੋਂ ਫੜਕ ਵੱਜੀ ਹੁੰਦੀ ਆ।
ਵਾਹ
ਆਪਦੇ ਬੰਦੇ ਛੱਡ ਕੇ ਜਾਏ ਜੇ ਹੈਗੇ ਨੇ ਭੈਣੇ, ਬੰਦਾ ਤਾਂ ਉਹੀ ਗੱਲ ਸਿਹਰੇ ਵਾਲੀ ਠੀਕ ਆ।
ਆ ਸਹੀ ਗੱਲ ਆ।
ਮਗਰੋਂ ਕੋਈ ਨੀ ਪੁੱਛਦਾ, ਬਗਾਨਾ ਤਾਂ ਬਗਾਨਾ ਹੀ ਹੁੰਦਾ।
ਅਹ ਧੱਕੇ ਖਾਂਦੀ ਫਿਰੂਗੀ।
ਹੋਰ ਹੁਣ ਕੀ ਪਤਾ ਉਹਨੇ ਕੀ ਸਮਝ ਸੋਚ ਕੇ ਘਰੋਂ ਪੈਰ ਚੱਕਿਆ।
ਮੈਨੂੰ ਤਾਂ ਆਪ ਕੱਲ ਪਤਾ ਲੱਗਿਆ।
ਉਹ ਕੀ ਲਈਦੀ ਉਹ ਕਰੂਗਾ ਉੱਥੇ ਤਾਂ।
ਮੈਨੂੰ ਮੈਂ ਆਖਿਆ ਤੈਨੂੰ ਕਦੇ ਪਤਾ ਹੋਊਗਾ, ਮਾਂ ਮੈਂ ਪੁੱਛਦੀ ਆ ਕਰਮਜੀਤ ਨੂੰ ਤੇ ਨਾਲੇ ਮੈਂ ਆਖਿਆ ਨੀ ਮੈਂ ਸਾਰਾ ਦਿਨ ਭੈਣੇ।
ਨਾ ਵੀ। ਨਾ ਨਾ। ਆ ਤਾਂ ਇੱਥੋਂ ਪਤਾ ਲੱਗਿਆ ਮੈਨੂੰ ਤਾਂ ਆਪ ਨੀ। ਉਹ ਇੱਕ ਟੀਵੀ 'ਚ ਦੇਖਿਆ ਸੀਗਾ, ਉਹ ਪੋਤਿਆਂ ਵਾਲੀ ਸੀਗੀ, ਉਹ ਰਸਤਾ ਦੇ ਇੱਥੇ ਮੁੰਡੇ ਨਾਲ ਭੱਜ ਗਈ ਲੈ ਸਿਆਣੀ ਬਿਆਣੀ।
ਤੇ ਲੈ ਹੁਣ ਤਾਂ ਉਹੀ
ਨਹੀਂ ਭੁੱਲ ਗਈ ਨੀ, ਉਹ ਪਾਕਿਸਤਾਨ ਦੇ ਵਾਲੇ ਨਾਲ ਭੱਜ ਗਈ।
ਲੈ ਫੇਰ ਭੈਣੇ ਆਏ ਕਲਯੁਗ ਹੈ, ਆਏ ਬਾਹਲਾ ਹੁਣ ਤਾਂ ਭੱਜ।
ਹੋਰ ਉਹ ਪੋਤਿਆਂ ਵਾਲੀ ਸੀ ਨਾ ਇਹ।
ਫੇਰ ਨਹੀਂ ਹੁਣ ਉਹੀ ਗੱਲ, ਕੁੜੀਆਂ ਕਿਤਨੀਆਂ ਭੱਜਣ ਨਾ ਭੱਜਣ, ਅੱਧੀ ਉਮਰ ਦੀਆਂ ਭੱਜਦੀਆਂ ਨੇ।
ਆ
ਉਹਨਾਂ ਨੂੰ ਕਿਹੜਾ ਫਿਰ ਘਰੋਂ ਡਰ ਹੁੰਦਾ, ਜਦੋਂ ਘਰੇ ਵਾਲਾ ਮਾੜਾ ਮੋਟਾ ਲੜਾਈ ਝਗੜਾ ਕਰਨ ਲੱਗੇ ਚੱਕ ਕੇ ਚੁੰਨੀ ਉੱਡ ਲੈਂਦੀਆਂ ਨੇ।
ਜਦੋਂ ਅੱਧੀਆਂ ਬੁੜੀਆਂ ਹੋ ਜਾਂਦੀਆਂ ਉਦੋਂ ਭੱਜ ਲੈਂਦੀਆਂ।
ਹਾਂ, ਉਹ ਤਾਂ ਸੁਰਤ ਆਉਂਦੀ ਆ, ਪਹਿਲਾਂ ਨਹੀਂ ਹੁੰਦਾ ਇਹਨਾਂ ਨੂੰ।
ਹਾਂ।
ਕਿੱਥੇ ਆਇਆ ਹੋਈ ਗੱਲ, ਬਗਾਨਾ ਕੌਣ ਆ ਭੈਣੇ ਅੱਜ ਕੱਲ। ਤੇ ਉਹ
ਬੇਗਾਨਾ ਦੇਸ ਆ, ਕੀ ਪਤਾ ਉੱਥੇ ਕੀ ਖਾਊਗੀ ਕੀ ਨਾ, ਕੀ ਪਤਾ ਕਾਹੇ ਜਿਹੇ ਬੰਦੇ ਆ।
ਭੈਣੇ ਉਹੀ ਗੱਲ, ਹੁਣ ਆਪਣੇ ਪੰਜਾਬ 'ਚ ਤਾਂ ਆਪਾਂ ਨੂੰ ਪਤਾ ਪੰਜਾਬੀ ਕਿਹੋ ਜਿਹੇ ਨੇ, ਤੇ ਹੁਣ ਰਾਜਸਥਾਨਾਂ ਦੇ ਤਾਂ ਤੈਨੂੰ ਪਤਾ ਹੀ ਆ, ਪਾਕ ਪਾਕਿਸਤਾਨਾਂ ਦੇ ਤਾਂ ਉਹ ਆਪਣੇ ਵਾਲੇ ਨੂੰ ਤਾਂ ਇੱਥੋਂ।
ਆ ਬੇਗਾਨੇ ਬੰਦਿਆਂ ਨੂੰ ਕੀ ਜਾਣਦੇ।
ਹਾਂ, ਨਾਲੇ ਆਪਣੇ ਨਾਲ ਤਾਂ ਇੱਟ ਕੁੱਤੇ ਵਾਲਾ ਵੈਰ ਹੈ।
ਉਹ ਪਾਕਿਸਤਾਨ ਦੇ ਆ ਗਏ।
ਹਾਂ, ਇੱਟ ਕੁੱਤੇ ਵਾਲਾ ਵੈਰ ਹੈ, ਕੋਈ ਆਇਆ ਹੀ ਨਹੀਂ।
ਆ ਕਿੱਥੇ ਗਈ ਆ ਨੇੜੇ ਨਾ
ਫੇਰ ਉਹੀ ਤਾਂ ਗੱਲ ਆ ਭੈਣੇ, ਉਹ ਆਪਦਿਆਂ ਨੂੰ ਛੱਡ ਕੇ ਲੈ ਬਗਾਨਾ ਕੀ ਲੱਗਿਆ।
ਬੇਗਾਨੇ ਚੰਗੇ ਲੱਗੇ।
ਹਾਂ, ਕੋਈ ਨੀ, ਆਪਦਾ ਤਾਂ ਆਪਦਾ ਹੀ ਹੁੰਦਾ।
ਆ
ਅੱਜ ਕੱਲ ਉਹੀ ਗੱਲ ਫਿੜਕ ਵੱਜ ਰਹੀ ਆ। ਹੁਣ ਤਾਂ ਭੈਣੇ ਇੰਨਾ ਕਲਯੁਗ ਹੈ, ਬਾਹਰ ਨਿਕਲਣ ਨੂੰ ਜੀ ਨੀ ਕਰਦਾ।
ਨਾ ਭੈਣੇ, ਬਾਹਲਾ ਕਲਯੁਗ ਮਾੜਾ ਗਿਆ।
ਹੋਰ ਨਾ ਆਪ
ਹੁਣ ਤੇ ਜਵਾਕ ਆਪਦੇ ਵੀ ਨੀ ਕੱਢਣ ਨੂੰ ਬਾਹਰ ਜੀ ਕਰਦਾ, ਇੱਥੇ ਤੱਕਰ ਤੋਰਦੇ ਨੀ ਇਹ ਵੀ ਜਵਾਕ ਗੱਭਰੂ ਹੋ ਰਹੇ ਆਗੇ।
ਫੇਰ ਉਹੀ ਤਾਂ ਗੱਲ ਹੈ, ਡਰ ਲੱਗਦਾ, ਫੇਰ ਉਹੀ ਤਾਂ ਗੱਲ ਹੈ।
ਦੇਖਦਾ ਕਦੇ ਇੱਥੇ ਬੈਠੀ ਹੋਵੇ, ਹੋ ਬੈਠੀ ਆ ਮੇਰੇ ਨਾ ਸਾਲਿਆਂ ਦੀ।
ਉਹ ਤਾਂ ਨੀ ਸੋਡੇ ਵਾਲਾ ਤਾਂ ਅੱਖਾਂ ਹੀ ਕੱਢੀ ਆਉਂਦਾ ਕਿਰਨਾ ਆ
ਹੋਰ ਤਾਂ ਹੀ ਕਰਦਾ।
ਨਾ ਨੀ ਮੈਨੂੰ
ਆ।
ਗਿਆ ਮਗਰੀ ਲੈ।
ਐ ਦੱਸ, ਮੇਰੇ ਨਹਾਉਂਦੇ ਉਹਦੇ ਮਿੰਟ ਚ ਟੱਪਿਆ ਈ ਤੂੰ, ਤੇ ਇੱਥੇ ਕਰਨ ਕੀ ਆਈ ਆ ਤੂੰ?
ਮੈਂ ਤਾਂ ਕੌਲੀ ਲੈਣ ਆਈ ਆ, ਤੂੰ ਮੇਰੇ ਮਗਰ ਕੀ ਕਰਨ ਆਇਆ?
ਸਾਲਾ ਬੜਾ ਕੋਲਾਂ ਦਾ ਈ। ਚੱਲ ਮੈਂ ਹੁਣ ਦੇ ਦੂੰ ਕੋਲਾਂ।
ਹਾਂ, ਕੋਈ ਨੀ, ਪਰਸੋਂ ਦੀ
ਕੋਈ ਨਾ ਬਈ,
ਚੱਲ
ਆਈ ਆ।
ਕੌਲੀ ਲੈਣ ਆਈ ਆਗੀ।
ਖੜੀ ਹੋ, ਮੈਂ ਤੈਨੂੰ ਕਹਾਂ ਖੜੀ ਹੋ ਜਾ, ਹਾਂ ਚੱਲ
ਕੋਈ ਨੀ, ਮੈਂ ਜਾਂਦੀ ਆ। ਪਰ ਆਉਣੀ ਆ, ਤੂੰ ਚੱਲ, ਮੈਂ ਆ ਗਈ।
ਚੱਲ।
ਲੈ ਭੈਣੇ ਕੌਲੀ ਦੇ।
ਮੈਂ ਤੈਨੂੰ ਕਿਹੜਾ ਕਹਿੰਦਾ ਵੀ ਜਦੋਂ ਤੇਰੀ ਸਰਵਿਸ ਹੋ ਜਾਂਦੀ ਨਾ ਬਿੜਾ ਤੇ ਪਹੁੰਚ ਜਾਂਦੀ ਆ ਤੂੰ।
ਚੱਲ ਲਿਆਉਣੀ ਆ ਕਿਰਨਾ ਮੈਂ। ਕੋਈ ਨਾ ਬਈ, ਤੂੰ ਆਓ ਕਰ।
ਚੱਲ ਚੰਗਾ।
ਚੱਲ
ਨੀ ਕਿਰਨਾ, ਕੌਲੀ ਲੈ ਆ।
ਨੀ ਭੈਣੇ ਫੇਰ ਲੈ ਕੇ ਜਾਊਂਗੀ।
ਚੱਲ ਚੱਲ, ਆਹ ਦਿਨਾ ਤੈਨੂੰ ਮੈਂ ਕਰ ਲੈ ਤੈਨੂੰ ਮੈਂ ਹਾਂ।
ਨੀ ਵਾਹ, ਇਹ ਤਾਂ ਸਾਡੇ ਵਾਲੇ ਵਰਗਾ ਹੀ ਆ ਨੀ। ਹੋਟ।